ਦੁਬਾਰਾ ਦੀ ਫੇਰ ਹੁਣ ਕੋਰਸ ਚਾਲੂ ਕਰਨਾ ਪੈਣਾ। 50-60 ਹਜ਼ਾਰ ਰੁਪਈਆ ਅੱਗੇ ਲਾ ਤਾ ਆ ਤੇ ਪੱਲੇ ਅੰਤਰਾ ਕੁਛ ਪਿਆ ਨੀਗਾ। ਤੇ ਦਵਾਈ ਖਾਂਦੀ ਰਹਿੰਦੀ ਲਗਾਤਾਰ ਤੇ ਨਾ ਦੁਬਾਰਾ ਦੀ ਕੋਰਸ ਕਰਨਾ ਪੈਂਦਾ ਤੇ ਨਾ ਦੁਬਾਰਾ ਦੀ ਇਹ ਕੰਮ ਫੇਰ ਹੁੰਦਾ।
ਤੇ ਇਹਨੇ ਕਦੀ ਵੇਖਿਆ ਨਹੀਂ ਨਾ ਪੈਸੇ ਨੂੰ। ਉਹ ਆਂਹਦੇ ਹੁੰਦੇ ਨਾ ਠੰਡੇ ਦੁੱਧ ਫੂਕਾਂ ਦਿੰਦੀ ਆ, ਹਨਾ? ਤੇ ਤਾਂ ਹੀ ਇਹਨੂੰ ਪਤਾ ਹੋਵੇ ਵੀ 50,000 ਹੁੰਦਾ ਕੀ ਆ।
ਆ ਲਓ ਚਾਹ। ਤੁਸੀਂ ਚਾਹ ਫੇਰ ਮੰਗ ਲਈ ਮੇਰੇ ਕੋਲੋਂ, ਤੇ ਰੋਟੀ ਨਹੀਂ ਖਾਣੀ ਹੈਗੀ?
ਠਹਿਰ ਕੇ ਖਾਣਾ ਮੈਂ ਰੋਟੀ, ਅਜੇ ਨਹੀਂ ਦਿਲ ਕਰਨ ਡਿਆ, ਠਹਿਰ ਕੇ ਖਾ ਲੈਣਾ ਮੈਂ ਰੋਟੀ, ਕੋਈ ਨਹੀਂ। ਮੈਂ ਚਾਹ ਨੂੰ ਦਿਲ ਕਰਨ ਡਿਆ ਸੀ, ਚਾਹ ਪੀ ਲਾ।
ਰੋਟੀ ਖਾ ਲੈਂਦੇ, ਚਾਹ ਦੇ ਨਾਲ ਫੇਰ ਨਹੀਂ ਭੁੱਖ ਲੱਗਣੀ ਹੈਗੀ।
ਨਹੀਂ, ਮਨ ਨਹੀਂ ਕਰਨ ਡਿਆ ਜੀ, ਠਹਿਰ ਕੇ ਖਾ ਲੂੰਗਾ। ਹੁਣ ਮੈਂ ਇੱਥੇ ਹੀ ਆ, ਕੋਈ ਨਹੀਂ, ਹੁਣ ਨਹੀਂ ਜਾਣਾ ਮੈਂ ਕਿਤੇ ਕੰਮ ਕਰਨ। ਕਰ ਆਇਆ ਮੈਂ ਕੰਮ ਬਾਹਰ ਦਾ ਜਿਹੜਾ ਵੀ ਹੈਗਾ ਸੀ। ਹੁਣ ਮੈਂ ਇੱਥੇ ਦੁਕਾਨ ਤੇ ਹੀ ਕਰਨਾ, ਮੈਂ ਠਹਿਰ ਕੇ ਖਾ ਲੈਣਾ, ਕੋਈ ਗੱਲ ਨਹੀਂ।
ਠੀਕ ਆ। ਇਹ ਗੋਪੀ ਨਹੀਂ ਲੱਗਣ ਡਿਆ?
ਹੈਗਾ ਤਾਂ ਉਹੀ ਲੱਗਦਾ ਵਾ, ਵੀ ਕਿੰਨੀ ਤੇਜ਼ ਜਾਣ ਡਿਆ ਵਾ, ਕੀ ਗੱਲ ਆ ਇਹਨੂੰ?
ਕਦੀ ਗਿਆ ਨਹੀਂ ਤੇ ਤੁਹਾਡੇ ਤੋਂ ਬੈਠ ਕੇ ਬਗੈਰ ਤੇ ਝੱਟ ਹੀ ਲੰਘ ਗਿਆ ਅੱਜ, ਵੇਖਿਆ ਵੀ ਨਹੀਂ ਤੁਹਾਡੇ ਵੱਲ ਇਹਨੇ।
ਮੈਨੂੰ ਉਦਾਸ ਜਿਹਾ ਲੱਗਣ ਡਿਆ ਚਿਹਰਾ, ਮੈਨੂੰ ਲੱਗਦਾ ਕੋਈ ਗੱਲ ਹੋਈ ਆ ਜਾਪਦੀ, ਹਨਾ?
ਤੁਸੀਂ ਏਦਾਂ ਕਰੋ ਕਿ ਫੋਨ ਕਰੋ ਉਹਨੂੰ ਵਾਪਸ ਸੱਦੋ ਦੁਕਾਨ ਤੇ, ਉਹਨੂੰ ਕਹੋ ਕਿ ਦੁਕਾਨੇ ਆ ਤੇ ਫਿਰ ਬਹਿ ਕੇ ਗੱਲ ਕਰਿਓ ਕਿ ਕੀ ਗੱਲ ਵਾ। ਏਦਾਂ ਤੇ ਕਦੀ ਲੰਘੇ ਨਹੀਂ ਹੈਗੇ ਭਾਜੀ।
ਮੈਂ ਉਹੀ ਨਾ, ਇਹਨੇ ਤਾਂ ਧਿਆਨ ਜਿਹਾ ਵੀ ਨਹੀਂ ਦਿੱਤਾ ਵੀ ਕੀ ਗੱਲ ਹੋਈ ਆ ਕੀ ਨਹੀਂ, ਹਨਾ? ਮੈਂ ਕਰਦਾ, ਇੱਕ ਮਿੰਟ ਕਾਲ ਕਰਦਾ ਵਾਂ।
ਕੋਈ ਗੱਲ ਨਾ ਹੋਈ ਹੋਵੇ ਘਰ ਉਹਨਾਂ ਦੇ।
ਚੱਲ ਕੋਈ ਨਹੀਂ, ਸੌ ਗੱਲਾਂ ਹੋ ਜਾਂਦੀਆਂ ਵਾ।
ਹੈਲੋ।
ਹੈਲੋ, ਹਾਂ ਗੋਪੀ, ਕੀ ਹਾਲ ਆ?
ਹਾਂ ਹਾਂ ਸ਼ਿੰਦੇ, ਠੀਕ ਠਾਕ, ਤੂੰ ਸੁਣਾ?
ਬਸ ਵਧੀਆ। ਤੇ ਅੱਜ ਲਾਗੋਂ ਦੀ ਉਦਾਂ ਲੰਘ ਗਿਆ, ਕੀ ਗੱਲ ਹੋ ਗਈ ਆ?
ਉਹ ਕੁਝ ਨਹੀਂ, ਕੰਮ ਹੀ ਥੋੜਾ ਜਿਹਾ ਹੋ ਖਿਆਲਾਂ ਜਿਹਾ, ਅੱਜ ਮੈਂ ਟੈਨਸ਼ਨ ਜੀ ਥੋੜਾ ਜਿਹਾ, ਫਿਰ ਮੈਂ ਲੰਘ ਗਿਆ, ਰੁਕਿਆ, ਰੁਕਣ ਨੂੰ ਜੀ ਨਹੀਂ ਕੀਤਾ ਮੇਰਾ।
ਮੈਂ ਯਾਰ, ਮੈਂ ਆਖਿਆ ਪਤਾ ਨਹੀਂ ਉਹਦਾ ਨਾਰਾਜ਼ ਹੋ ਗਿਆ ਲੱਗਦਾ ਮੇਰੇ ਨਾਲ, ਅੱਜ ਤੇ ਇਹਨੇ ਦੁਕਾਨ ਵੱਲ ਵੇਖਿਆ ਵੀ ਨਹੀਂ ਆ।
ਨਹੀਂ ਨਹੀਂ ਭਰਾ, ਨਾਲ ਨਾਰਾਜ਼ ਨਹੀਂ ਗਿਆ ਮੈਂ।
ਹਾਂ।
ਟੈਨਸ਼ਨ ਜੀ ਐਵੇਂ ਤੇ ਫਿਰ ਮੈਂ ਸਿੱਧਾ ਹੀ ਲੰਘ ਗਿਆ, ਮੈਂ ਕੀ ਰੁਕਣਾ ਵਾ।
ਨਹੀਂ, ਤੂੰ ਤੇਜ਼ ਬੜੀ ਸੀ ਨਾ, ਮੈਨੂੰ ਤੇ ਚਿੰਤਾ ਹੋ ਗਈ ਭਰਾਵਾ, ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਬੜੀ ਤੇਜ਼ ਜਾਣ ਡਿਆ ਏ।
ਹਾਂ, ਕੋਈ ਨਹੀਂ, ਵੈਸੇ ਹੀ ਉਹ ਟੈਨਸ਼ਨ ਜੀ ਦੇ ਕਰਕੇ ਫਿਰ ਤਾਂ ਕਰਕੇ।
ਤੂੰ ਨਾ ਏਦਾਂ ਕਰ, 2 ਮਿੰਟ ਟੈਨਸ਼ਨ ਭੁਲਾ ਕੇ ਨਾ ਮਾੜਾ ਜਿਹਾ ਤੇ ਮੇਰੇ ਤੱਕ ਆ, ਇੱਥੇ ਮੈਂ ਦੁਕਾਨ ਤੇ ਬੈਠਾ ਵਾਂ। ਆ ਆਪਾਂ ਇੱਥੇ ਬਹਿ ਕੇ ਗੱਲ ਕਰਦੇ ਆਂ।
ਜ਼ਰੂਰੀ ਆ?
ਓਏ ਆ ਜਾ 2 ਮਿੰਟ।
ਚੱਲ ਆਉਣਾ ਮੈਂ ਫਿਰ, ਆਉਣਾ।
ਚੱਲ ਆ ਮੇਰਾ ਭਰਾ, ਆ ਜਾ।
ਆ ਗਿਆ।
ਓਕੇ। ਗੁਰਮੀਤ, ਆ ਲੈ ਜਾਓ ਤੇ ਗੋਪੀ ਲੱਗਾ ਆਉਣ ਤੇ ਲੈ ਕੇ ਆਇਓ, ਦੋ ਕੱਪ ਲੈ ਆਇਓ ਫਿਰ।
ਆਵਾਜ਼ ਦੇ ਦਿਓ ਮੈਨੂੰ।
ਹਾਂ, ਕੋਈ ਨਹੀਂ। ਗੋਲੂ ਮੇਰਾ ਵੀਰ, ਕੁਰਸੀ ਦੇ, ਕੁਰਸੀ ਤੇ ਹੀ ਆਉਣ ਲੱਗਾ ਗੋਪੀ। ਲੈ ਆ, ਇੱਥੇ ਬਾਹਰ ਲੈ ਆ। ਚੱਲ ਦੇ।
ਬਾਅਦ 'ਚ ਕਰ ਲੈਂਦੇ ਵਧੀਆ।
ਹੋਰ ਭਰਾ, ਕੀ ਹਾਲ ਆ? ਠੀਕ ਠਾਕ ਆ?
ਹਾਂ ਵਧੀਆ, ਤੂੰ ਸੁਣਾ?
ਹਾਂ ਵਧੀਆ, ਚੱਲਣ ਡਿਆ ਕਾਰੋਬਾਰ।
ਮੈਂ ਤੇ ਬਸ ਇੱਥੇ ਬੈਠਾ ਤੈਨੂੰ ਵੇਖਿਆ, ਮੈਂ ਭਰਜਾਈ ਤੇਰੀ ਨੂੰ ਕਹਿਣ ਡਿਆ, ਮੈਂ ਕਿਹਾ ਲੱਗਦਾ ਮੈਨੂੰ ਗੋਪੀ ਲੰਘਿਆ ਜਾਪਦਾ ਤੇ ਇਹ ਲਾਗੇ ਵੀ ਨਹੀਂ ਖਲੋ ਕੇ ਗਿਆ ਅੱਜ, ਤੇ ਇਦਾਂ ਮੂੰਹ ਜਿਹਾ ਵੱਟਿਆ, ਪਤਾ ਨਹੀਂ ਕੀ ਗੱਲ ਹੋ ਗਈ, ਫੋਨ ਤੇ ਕਰਾਂ।
ਨਹੀਂ ਨਹੀਂ ਭਰਾ, ਮੂੰਹ ਮਾ ਕਾਹਦਾ ਵਟਣਾ ਵਾ, ਉਦਾਂ ਹੀ ਘਰ ਦੀਆਂ ਤੈਨੂੰ ਪਤਾ ਕਈ ਗੱਲਾਂ ਹੋ ਜਾਂਦੀਆਂ ਤੇ ਉਹ ਐਵੇਂ ਦਿਮਾਗ ਉਧਰ ਲੱਗਾ ਸੀ ਤੇ ਮੈਨੂੰ ਖਿਆਲ ਨਹੀਂ ਰਿਹਾ।
ਪਤਾ ਕੀ ਆ, ਟੈਨਸ਼ਨ ਜਿੰਨੀ ਮਰਜ਼ੀ ਵੀ ਘਰ ਦੀ ਹੋਵੇ ਨਾ, ਪਰ ਗਾਂਹ ਤੋਂ ਇੰਨੀ ਤੇਜ਼ ਮੋਟਰਸਾਈਕਲ ਤੇ ਨਹੀਂ ਜਾਈਦਾ, ਥੋੜਾ ਹੌਸਲੇ ਨਾਲ ਚੱਲੀਦਾ ਵਾ, ਸਹੀ ਆ ਨਾ? ਤੇ ਕਦੀ ਸੱਟ ਲੱਗੀ ਮੁੜ ਕੇ ਹੱਥ ਨਹੀਂ ਜੀ ਆਉਂਦੀ ਬੰਦੇ ਦੇ। ਤੇ ਜਿੰਨੀ ਮਰਜ਼ੀ ਵੀ ਟੈਨਸ਼ਨ ਹੋਵੇ, ਅੱਗੇ ਤੇ ਹਰ ਇੱਕ ਗੱਲ ਮੇਰੇ ਨਾਲ ਤੂੰ ਨਿੱਕੀ ਨਿੱਕੀ ਵੀ ਕਰਦਾ ਵਾ, ਤੇ ਹੁਣ ਕਿਉਂ ਨਹੀਂ ਕਰਦਾ? ਵੀ ਬੰਦਾ ਦੁੱਖ ਦੱਸਦਾ ਨਾ ਕਿਸੇ ਨੂੰ ਤੇ ਅੱਧਾ ਦੁੱਖ ਵੰਡਿਆ ਜਾਂਦਾ ਵਾ।
ਆਹ ਹੈ ਤੇ ਗੱਲ ਭਰਾ ਤੇਰੀ ਠੀਕ ਆ, ਪਰ ਮੈਂ ਨਾ ਵੀ ਚੱਲ ਹਨਾ ਕੀ ਮੇਰੀ ਟੈਨਸ਼ਨ ਵੀ ਮੇਰੇ ਕਰਕੇ ਐਵੇਂ ਕਿਸੇ ਹੋਰ ਨੂੰ ਵੀ ਹਨਾ ਟੈਨਸ਼ਨ ਆਵੇ, ਉਹ ਚੰਗਾ ਹੀ ਨਹੀਂ ਲੱਗਦਾ ਹਨਾ।
ਤੇ ਫਿਰ ਫਿਰ ਯਾਰ ਤੇ ਭਰਾ ਉਹ ਕਾਹਦੇ ਵਾਸਤੇ ਹੁੰਦੇ ਆ, ਮੈਨੂੰ ਦੱਸ।
ਚੱਲ ਭਰਾ, ਬੜਾ ਮਾਣ ਹੋ ਗਿਆ ਮੈਨੂੰ ਕਿ ਮੇਰੇ ਕੋਲ ਭਰਾਵਾਂ ਵਰਗਾ ਯਾਰ ਵਾ। ਇਹ ਨਾ ਕਹਿ ਕੇ ਤੂੰ ਤੇ ਮੇਰੇ ਟੈਨਸ਼ਨ ਹੀ ਦੂਰ ਕਰ ਦਿੱਤੀ ਆ।
ਚਲ ਆਹ ਤੇ ਮੈਂ ਕਰਦਾ ਬਾਅਦ ਚ ਹੀ। ਪਤਾ ਕੀ ਆ, ਵੇਖ ਜੇ ਭਰਾ ਸਮਝਦਾ ਨਾ ਤੇ ਦੋਸਤ ਸਮਝਦਾ ਵਾ ਤੇ ਫਿਰ ਗੱਲ ਕਰੀਦੀ ਆ। ਹੁਣ ਤੂੰ ਮੈਨੂੰ ਦੱਸ ਵੀ ਕੀ ਗੱਲ ਕੀ ਹੋਈ ਆ?
ਗੱਲ ਯਾਰ ਕੀ ਦੱਸਾਂ, ਗੱਲ ਇਹ ਹੋਈ ਓ ਕਿ ਮੰਮੀ ਪੈ ਗਏ ਆ ਘਰ ਚ ਕਾਹਲੇ। ਇੱਕ ਸਾਡੇ ਨਾ ਮਤਲਬ ਜਿਹੜੇ ਆਸੇ ਪਾਸੇ ਦੇ ਗੁਆਂਢੀ ਆ, ਮੰਮੀ ਲਾਗੇ ਆ ਕੇ ਨਾ ਤੇ ਮੰਮੀ ਨੂੰ ਭੜਕਾਉਂਦੇ ਰਹਿੰਦੇ ਆ। ਤੈਨੂੰ ਪਤਾ ਵੀ ਸਾਡੇ ਇੱਕ ਸਾਲ ਹੋਇਆ ਜੇ ਮੇਰੇ ਵਿਆਹ ਨੂੰ, ਸਾਲ ਵੀ ਨਹੀਂ ਹੋਇਆ ਮੰਨ ਲਓ ਪੂਰਾ ਜੇ।
ਅੱਛਾ।
ਤੇ ਬੱਚੇ ਪੱਖੋਂ ਮਤਲਬ ਮੰਮੀ ਨੇ ਟੈਨਸ਼ਨ ਲੈਣ ਡੇ ਆ ਵੀ ਐਡਾ, ਤਾਂ ਮੰਮੀ ਕਹਿੰਦੇ ਵੀ ਦੂਜਾ ਵਿਆਹ ਕਰ ਲਾ। ਇਹਦਾ ਮਤਲਬ ਹੁਣ ਇਹ ਥੋੜ੍ਹੀ ਆ ਛਿੰਦੇ ਵੀ ਸਾਡੇ ਕੋਲ ਜ਼ਮੀਨ ਜਾਇਦਾਦ ਹੈਗੀ ਆ ਤੇ ਮੈਂ ਉਹ ਗਰੀਬਣੀ ਨੂੰ ਹੁਣ ਧੱਕਾ ਦੇ ਦਾਂ। ਇਹ ਥੋੜ੍ਹਾ ਵੀ ਹਨਾ ਵੀ ਉਹ ਗਰੀਬ ਵਾ ਤੇ ਮੈਂ ਉਹਨੂੰ ਹੁਣ ਫੜਦਾ ਵੀ ਤਾਂ ਆਖਰ ਕਿਸੇ ਦੀ ਧੀ ਭੈਣ ਵਾ ਹਨਾ।
ਨਹੀਂ, ਇਹ ਤੇ ਮਾਤਾ ਵਾਸਤੇ ਬਿਲਕੁਲ ਗਲਤ ਗੱਲ ਵਾ ਹਨਾ। ਅਜੇ ਉਹ ਵੇਖ ਲਾ ਵੀ ਮਾਤਾ ਵੀ ਖੁਦ ਜਨਾਨੀ ਹੋ ਕੇ ਵੀ ਜਨਾਨੀ ਦਾ ਦਰਦ ਨਹੀਂ ਸਮਝਦੀ ਹਨਾ। ਤੇ ਰਹੀ ਗੱਲ ਔਲਾਦ ਦੀ ਹਨਾ, ਉਹ ਤੇ ਗੋਪੀ ਮਹਾਰਾਜ ਦੇ ਹੱਥ ਵਾ, ਆਪਣੇ ਹੱਥ ਕੁਝ ਨੀ ਗਾ। ਮਾਲਕ ਚਾਹਵੇ ਤੇ ਝੱਟ ਹੀ ਕੱਖਾਂ ਤੋਂ ਲੱਖ ਬਣਾ ਦਿੰਦਾ ਵਾ ਤੇ ਝੱਟ ਹੀ ਸਾਰਾ ਕੁਝ ਕਰ ਸਕਦਾ ਹਨਾ। ਪਰ ਮਾਤਾ ਵਾਸਤੇ ਇਹ ਚੀਜ਼ ਗਲਤ ਵਾ, ਜਿੱਤੋਂ ਮੈਂ ਮਾਤਾ ਨੂੰ ਵੀ ਗਲਤ ਮੰਨਦਾ ਹਨਾ।
ਚਲੋ
ਤੇ ਰਹੀ ਗੱਲ ਉਹਨੂੰ ਧੱਕਾ, ਉਹਨੂੰ ਕਿਉਂ ਧੱਕਾ ਦੇਣਾ ਵੀਰੇ? ਉਹਨੂੰ ਵਿਆਹ ਕੇ ਲੈ ਕੇ ਆਏ ਆਪਾਂ, ਠੀਕ ਆ ਨਾ? ਐਦਾਂ ਨਹੀਂ ਕਦੀ ਵੀ ਹੋ ਸਕਦਾ।
ਸਿੰਦੇ ਦਵਾਈ ਵੀ ਚੱਲਣ ਡਈ ਆ, ਚਲੋ ਹਨਾ ਬੰਦੇ ਦੀ ਬਾਤ ਦਵਾਈ ਤੱਕ ਹੀ ਹੁੰਦੀ ਆ, ਡਾਕਟਰ ਤੱਕ।
ਓਏ ਮੈਂ ਡਾਕਟਰ ਵੀ ਚਲੋ ਆਪਣੀ ਜਗ੍ਹਾ ਠੀਕ ਆ, ਪਰ ਜਿੰਨਾ ਚਿਰ ਤੱਕ ਮਹਾਰਾਜ ਖੁਸ਼ ਜਦੋਂ ਆ ਨਾ, ਉਦੋਂ ਸਾਰਾ ਕੁਝ ਸਹੀ ਹੋ ਜਾਣਾ। ਉਹ ਸਿਆਣੇ ਕਹਿੰਦੇ ਆ 12 ਸਾਲੀ ਤੇ ਰੂੜੀ ਦੀ ਵੀ ਸੁਣੀ ਜਾਂਦੀ ਆ। ਤੁਹਾਡੇ ਵਿਆਹ ਨੂੰ ਤੇ ਅਜੇ ਸਾਲ ਖੰਡ ਹੋਇਆ, ਇੰਨੇ ਚਿਰ ਚ ਕਾਹਤੋਂ ਕਾਹਲੇ ਪੈਣਾ ਵਾ ਮਾਤਾ ਨੇ?
ਉਹ ਇਹਨਾਂ ਕਾਹਲੇ ਪੈ ਗਏ ਆ ਨਾ, ਮਤਲਬ ਵੀ ਸਾਲ ਹੀ ਅਜੇ ਹੋਇਆ, ਇਹ ਥੋੜ੍ਹੇ ਵੀ ਉਹਨਾਂ ਨੂੰ ਪਤਾ ਨਹੀਂ ਵੀ ਕਿੰਨਾ ਟਾਈਮ ਜਿੱਦਾਂ ਲੰਘ ਗਿਆ ਹੁੰਦਾ ਵਾ।
ਮੈਂ ਤੇਰੀ ਗੱਲ ਨਾਲ ਸਹਿਮਤ ਆ। ਮਾਤਾ ਜਿਹੜੀ ਆ ਨਾ, ਮਾਤਾ ਨਹੀਂ ਕਾਹਲੀ ਪੈ ਸਕਦੀ। ਉਹਨੂੰ ਜਿਹੜੇ ਚੁੱਕਣਾ ਵਾਲੇ ਆ ਨਾ, ਕੋਈ ਇੱਧਰੋਂ ਆਣ ਕੇ ਕੰਨ ਭਰਨ ਵਾਲਾ, ਉੱਧਰੋਂ ਕੰਨ ਭਰਨ ਵਾਲਾ, ਉਹ ਨਹੀਂ ਟਿਕਣ ਦਿੰਦੇ। ਆਹ ਗੱਲ ਆ।
ਗੱਲ ਇਹ ਆ, ਉਹ ਤੁਹਾਨੂੰ ਦੱਸਾਂ ਤੇ ਆਂਢ ਗੁਆਂਢ ਵੀ ਆ ਕੇ ਬਹਿ ਜਾਂਦਾ ਲਾਗੇ ਤੇ ਉਹ ਚੁੱਕਦੇ ਰਹਿੰਦੇ ਆ।
ਗੋਪੀ ਵੇਖ, ਜੇ ਕੋਈ ਕੱਲ ਨੂੰ ਸਾਡੀ ਧੀ ਭੈਣ ਨਾਲ ਇਦਾਂ ਕਰੇ ਹਨਾ, ਤੇ ਸਾਨੂੰ ਕਿੰਨਾ ਦੁੱਖ ਲੱਗੂਗਾ। ਤੇ ਉਹ ਤੇ ਵਿਚਾਰੀ ਭੋਲੀ ਜੀ ਆ, ਨਾ ਉਹਦਾ ਕੋਈ ਭੈਣ ਮਗਰ ਨਾ ਭਰਾ ਹਨਾ, ਮਾਂ ਪਿਓ ਆ ਤੇ ਉਹ ਉਂਝ ਭੋਲੇ ਜੇ ਆ, ਉਹ ਕਿਹਨੂੰ ਆਪਣਾ ਦੁੱਖ ਦੱਸੂਗੀ? ਤੈਨੂੰ ਨਾਲੇ ਕਿਹੜੀ ਗੱਲ ਦਾ ਭੁਲੇਖਾ ਆ?
ਸਿੰਦੇ, ਇਸੇ ਕਰਕੇ ਤੇ ਮੈਂ ਟੈਨਸ਼ਨ ਵਿੱਚ ਵਾਂ ਤੇ ਜੇ ਮੇਰੀ ਭੈਣ ਆਉਂਦੀ ਓ, ਉਹਦੀ ਸੁਣ ਲਾ, ਭਾਵੇਂ ਵਿਆਹ ਤੇ ਅਜੇ ਵੀ ਉਹਦਾ ਵਿਹਾਰ ਨਹੀਂ ਬਦਲਿਆ, ਆਉਂਦੀ ਆ ਤੇ ਉਹ ਵੀ ਮੰਮੀ ਦਾ ਹੀ ਸਾਥ ਦਿੰਦੀ ਆ। ਉਹ ਵੀ ਮੰਮੀ ਨੂੰ ਕਹਿ ਛੱਡਦੀ ਆ ਕਰਦੇ ਵਿਆਹ ਦੂਜਾ, ਇਹਨਾਂ ਇਹਦੇ ਨਹੀਂ ਔਲਾਦ ਹੋਣੀ। ਤੇ ਫਿਰ ਮੈਨੂੰ ਹੋਰ ਟੈਨਸ਼ਨ ਹੁੰਦੀ ਵੀ ਜੇ ਹਨਾ ਇੱਕ ਹੀ ਘਰ ਚੋਂ ਮੇਰਾ ਸਾਥੀ ਬਣ ਜੇ ਕੋਈ ਹਨਾ, ਸਾਥ ਦੇਵੇ ਮੇਰਾ ਵੀ ਨਹੀਂ ਵੀਰ ਮੈਂ ਤੇਰੇ ਨਾਲ ਵਾਂ। ਜਿੱਦਾਂ ਹੁਣ ਤੂੰ ਕਿਹਾ ਤੇ ਮੇਰਾ ਮਤਲਬ ਕਿੰਨਾ ਦਿਲ ਵਧਿਆ ਵੀ ਵਾਕਿਆ ਠੀਕ ਆ, ਮੈਨੂੰ ਕਿਸੇ ਨੇ ਦਿਲਾਸਾ ਦਿੱਤਾ ਤੇ ਇਹ ਗੱਲ ਹੋ ਜਾਂਦੀ ਆ ਤੇ ਉਹ।
ਮੈਂ ਤੇ ਇਹ ਵੀ ਸੋਚਦਾ ਵਾਂ ਕਿ ਔਰਤ ਹੋ ਕੇ ਵੀ ਔਰਤ ਦਾ ਦੁੱਖ ਨਹੀਂ ਇਹ ਸਮਝਦੀਆਂ, ਤੇ ਕਿੱਦਾਂ ਦਾ ਹਿਸਾਬ ਹੋ ਗਿਆ ਯਾਰ ਦੁਨੀਆ ਦਾ, ਹਨਾ। ਪਰ ਤੂੰ ਨਾ ਟੈਨਸ਼ਨ ਲਿਆ ਕਰ, ਮੈਂ ਤੇਰੇ ਨਾਲ ਆ, ਤੂੰ ਦੁੱਖ ਸੁੱਖ ਮੇਰੇ ਨਾਲ ਕਰ ਲਿਆ ਕਰ।
ਚਲੋ ਸਿੰਦੇ, ਠੀਕ ਆ ਫਿਰ ਮੈਂ ਚੱਲਦਾ ਵਾਂ। ਹੈਂ?
ਉਹ ਨਹੀਂ ਨਹੀਂ, ਉਹ ਚਾਹ ਆ ਗਈ, ਚਾਹ ਪੀ ਲਾ ਹੁਣ 2 ਮਿੰਟ ਲੱਗੇ।
ਉਹ ਚਾਹ ਤੇ ਪੀਤੀ ਹੈ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਭਾਜੀ।
ਕੋਈ ਨਹੀਂ, ਫੜ ਪੀ ਚਾਹ।
ਸਤਿ ਸ਼੍ਰੀ ਅਕਾਲ ਜੀ। ਚੱਲ ਸਿੰਦੇ ਠੀਕ ਆ ਫਿਰ, ਹੈਂ, ਫੇਰ ਮਿਲਾਂਗੇ ਕਿਤੇ, ਹੈਂ।
ਚੱਲ ਕੋਈ ਨਹੀਂ, ਧਿਆਨ ਨਾਲ ਜਾਈ ਤੇ ਹੌਲੀ ਜਾਈ।
ਹਾਂ ਹਾਂ, ਚਲੋ ਧਿਆਨ ਨਾਲ ਹੀ ਜਾਊਂਗਾ, ਕੋਈ ਨਹੀਂ। ਠੀਕ ਆ ਫਿਰ, ਹੈਂ, ਓਕੇ।
ਓਕੇ। ਕੋਈ
ਚੱਲ ਗਏ ਆ?
ਹਾਂ, ਚੱਲ ਗਿਆ।
ਕੀ ਜਾਂਦੇ?
ਕੁਛ ਨਹੀਂ, ਉਹਨੇ ਕੀ ਆਖਣਾ ਵਿਚਾਰੇ ਨੇ, ਉੱਦਾਂ ਟੈਨਸ਼ਨ 'ਚ ਥੋੜਾ ਜਿਹਾ।
ਤਾਂ ਵੀ ਦੱਸੋ ਤਾਂ ਸਹੀ, ਕਾਹਦੀ ਟੈਨਸ਼ਨ ਸੀ?
ਉਹ ਕੁਛ ਨਹੀਂ, ਟੈਨਸ਼ਨ ਇਹ ਹੀ ਉਹ ਵੀ ਮਾਂ ਉਹਦੀ ਜਿਹੜੀ ਹੈ ਨਾ, ਵਿਆਹ ਕਰਨ ਨੂੰ ਫਿਰਨ ਡਈ ਉਹ ਗੋਪੀ ਦਾ ਦੂਜਾ।
ਹਾਂ ਹਾਏ, ਦੂਜਾ ਵਿਆਹ ਕਿਉਂ?
ਐਵੇਂ ਹੀ ਕਿ ਬੱਚਾ ਨਹੀਂ ਹੋਣ ਡਿਆ ਤੇ ਉਹਦਾ ਵਿਆਹ ਕਰੀਏ ਦੂਸਰਾ, ਤੇ ਉਹ ਵਿਚਾਰੀ ਭੋਲੀ, ਤੇ ਇਹ ਤਾਂ ਟੈਨਸ਼ਨ ਲੈਣ ਡਿਆ ਵੀ ਉਹਨੂੰ ਆਪਾਂ ਕਿੱਥੇ ਧੱਕਾ ਦੇਣਾ ਵਾ।
ਤੇ ਦੱਸ ਫਿਰ ਕੀ ਜੇ ਬੱਚਾ ਜੇ ਨਹੀਂ ਹੋਇਆ, ਵਿਆਹ ਨੂੰ ਕਿਹੜਾ ਇੰਨਾ ਟਾਈਮ ਹੋਇਆ ਵਾ? ਆਪੇ ਹੋ ਸਾਲ ਨਹੀਂ ਹੋਇਆ ਵਿਆਹ ਨੂੰ ਤੇ ਤਾਈ ਇੰਨਾ ਗੱਲਾਂ ਡੈ ਵੀ ਪਈ ਕਰਨ।
ਓਏ ਗੁਰਮੀਤ, ਤਾਈ ਨਹੀਂ ਬੋਲਦੀ।
ਹੂੰ।
ਤਾਈ ਨੂੰ ਚੁੱਕਣਾ ਦੇਣ ਵਾਲੇ ਜਿਹੜੇ ਆ ਨਾ, ਕੋਈ ਨਾ ਕੋਈ ਆ ਕੇ ਕੰਨ ਭਰ ਦਿੰਦਾ ਵਾ ਤੇ ਮਾਤਾ ਉਹਦੇ ਦੁਆਲੇ ਹੋ ਜਾਂਦੀ ਆ। ਆਹ ਗੱਲ ਆ, ਮੈਨੂੰ ਪਤਾ ਮਾਤਾ ਨਹੀਂ ਮਾੜੀ।
ਆ ਤਾਈ ਹੈ ਤੇ ਨਹੀਂ ਏਦਾਂ ਦੀ ਓਦਾਂ, ਉਹ ਜਿਹੜੀ ਲਾਗੇ ਮਨਜੀਤ ਵਾ ਨਾ ਉਹਨਾਂ ਦੀ ਗਵਾਂਢਣ, ਉਹ ਜਾ ਕੇ ਬਹਿੰਦੀ ਤਾਈ ਦੇ ਲਾਗੇ ਤੇ ਉਹੋ ਹੀ ਕੰਨ ਭਰਦੀ ਹੋਣੀ ਇਹਨਾਂ ਦੇ।
ਮੈਂ ਵੀ ਇਦਾਂ ਹੀ ਆਖਿਆ ਉਹਨੂੰ, ਮੈਨੂੰ ਵੀ ਪਤਾ ਵਾ, ਪਰ ਚਲੋ ਜਨਾਨੀਆਂ ਨੂੰ ਤੁਹਾਨੂੰ ਜ਼ਿਆਦਾ ਪਤਾ ਹੁੰਦਾ ਵਾ। ਜਿਹੜਾ ਕੋਈ ਨਾ ਕੋਈ ਕਹਿਣ ਵਾਲਾ ਨਾ, ਰੋਜ਼ ਇੱਕ ਕੰਨ 'ਚ ਗੱਲ ਕਹੀ ਜਾਵਾਂਗੇ ਕਹੀ ਜਾਵਾਂਗੇ ਤੇ ਬੰਦੇ ਦੇ ਦਿਮਾਗ ਤੇ ਅਸਰ ਹੋ ਹੀ ਜਾਂਦਾ ਵਾ।
ਇੱਕ ਉਹਦੀ ਭੈਣ ਵੀ ਬੜੀ ਤੇਜ਼ ਵਾ ਤੇ ਉਹ ਵੀ ਆਣ ਕੇ ਵੱਟ ਕਰਦੀ ਹੋਣੀ ਗੱਲਾਂ ਉਹਨਾਂ ਨੂੰ।
ਚੱਲ ਕੋਈ ਨਹੀਂ, ਆਪੇ ਹੋਊਗਾ, ਰੱਬ ਠੀਕ ਕਰੂਗਾ ਸਾਰਾ ਕੁਝ। ਉਹਨੂੰ ਮੈਂ ਕਿਹਾ ਹੁਣ ਤੂੰ ਟੈਨਸ਼ਨ ਨਾ ਲਈ ਤੇ ਆਰਾਮ ਨਾਲ ਘਰ ਜਾ, ਹੌਲੀ ਜਾ, ਇੰਨੀ ਤੇਜ਼ ਨਹੀਂ ਜਾਈਦਾ।
ਚਲੋ ਟੈਨਸ਼ਨ ਤੇ ਹੁੰਦੀ ਆ ਵੀ ਏਡੀ ਵੱਡੀ ਗੱਲ ਉਹ ਕਹਿਣ ਡਏ ਆ ਵੀ ਕੀ ਵਿਆਹ ਕਰਨਾ ਵਾ।
ਕੋਈ ਗੱਲ ਨਹੀਂ, ਹੁਣ ਆਪੇ ਸਹੀ ਹੋਊਗਾ।
ਉਹ ਤੇ ਵਿਚਾਰੀ ਬੋਲਦੀ ਵੀ ਨਹੀਂ ਹੈਗੀ ਕੁਛ ਵੀ, ਉਹ ਤਾਂ ਅੱਗੋਂ ਤੇ ਇੰਨੀਆਂ ਗੱਲਾਂ ਕਰਦੇ ਉਹਨੂੰ।
ਓਏ ਉਹ ਭੋਲੀ ਆ ਵਿਚਾਰੀ, ਉਹ ਨਹੀਂ ਉਹਨੂੰ, ਉਹ ਜੇ ਤੇਜ਼ ਹੁੰਦੀ ਨਾ ਤੇ ਫਿਰ ਪਤਾ ਲੱਗਦਾ। ਉਹ ਭੋਲੀ ਆ, ਨਹੀਂ ਇਹਨਾਂ ਗੱਲਾਂ ਦੇ ਉੱਤੇ ਉਹ ਜ਼ਿਆਦਾ ਜਿਹੜਾ ਨਾ ਉਹ ਚਾਹੁੰਦੀ ਆ ਵੀ ਮਾਂ ਵਾ ਤੇ ਮਾਂ ਤੇ ਮਾਂ ਹੀ ਹੁੰਦੀ ਆ, ਭਾਵੇਂ ਸੱਸ ਵਾ ਭਾਵੇਂ ਕੋਈ ਵੀ ਆ, ਪਰ ਇਹਨਾਂ ਨੂੰ ਸਮਝਣਾ ਚਾਹੀਦਾ ਵਾ।
ਚਲੋ ਕੋਈ ਨੀ।
ਠੀਕ ਆ ਕੋਈ।
ਮੰਮੀ, ਇੱਕ ਗੱਲ ਸੁਣ ਹਾਂ, ਮਾੜਾ ਜਿਹਾ ਕੰਮ ਕਰਦੇ ਆ ਇੱਕ।
ਹੈਂ? ਹੈਂ? ਕਾਹਦਾ?
ਇੱਕ 5000 ਰੁਪਇਆ ਦੇ ਆ ਮੈਨੂੰ।
ਤੂੰ 5000 ਰੁਪਈਆ ਹੀ ਕਰਨਾ?
ਹਾਏ, ਮੈਂ ਲੈ ਨਹੀਂ ਸਕਦੀ ਵੀ?
ਨਹੀਂ, ਲੈ ਤਾਂ ਸਕਦੀ ਆ, ਫਿਰ ਵੀ ਕੀ ਕਰਨਾ ਹੈ?
ਮੈਂ ਸੂਟ ਸਵਾਉਣਾ ਇੱਕ ਭਾਰਾ ਜਿਹਾ, ਸੱਸ ਨੂੰ ਮੈਂ ਕਿਹਾ ਸੀ ਆਪਣੀ ਨੂੰ, ਤੇ ਉਹ ਆਂਦੀ ਕੋਈ ਦਿਨ ਤਿਉਹਾਰ ਆ ਲੈਣ ਦੇ ਵੀ ਤੇ ਫੇਰ ਸਵਾ ਲਈ ਵੀ।
ਸੂਟ ਤੇ ਅੱਗੇ ਬੜੇ ਤੇਰੇ ਕੋਲ।
ਤੇ ਦੇ ਦੇ ਹਾਂ ਇੱਕ, ਤੈਨੂੰ ਪਤਾ ਜਿੰਨੇ ਕੁੜੀਆਂ ਕੋਲ ਹੋਣ ਓਨੇ ਥੋੜੇ ਹੁੰਦੇ ਆ।
ਚੱਲ ਚੱਲ ਇਸ ਤਰ੍ਹਾਂ ਕਰ, ਥੋੜ੍ਹੇ ਜਿਹੇ ਹੈਗੇ ਆ ਮੇਰੇ ਕੋਲ ਤੇ 4000 ਰੁਪਈਆ ਲੈ ਲਾ ਤੇ 1000 ਰੁਪਈਆ ਅੰਦਰ ਦੇ ਦੇਣੀ ਤੈਨੂੰ ਜਾ ਕੇ ਮੈਂ।
ਹੂੰ। ਠੀਕ ਆ, 1000 ਨਹੀਂ ਮੈਂ ਲੈਣਾ।
ਤੇ ਹਾਂ।
ਹੁਣ ਮੈਨੂੰ ਵੱਧ ਦਈ ਬਾਅਦ ਚ, ਮੈਂ ਮੁੰਡੇ ਦੇ ਵੀ ਬਣਾਉਣੇ ਆ।
ਚੱਲ ਅੱਛਾ, ਮੈਂ ਦਵਾਈ ਲੈਣ ਜਾਣਾ ਫੇਰ ਤੇ ਫਿਰ ਕਢਾ ਕੇ ਤੇ ਫਿਰ ਤੈਨੂੰ ਦੇ ਦੂੰਗੀ।
ਅੱਛਾ। ਆ ਗਿਆ ਈ।
ਲੈ ਭੈਣ ਆਈ ਆ। ਭੈਣ ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਵੀਰ।
ਹੋਰ ਸੁਣਾ ਭੈਣ, ਠੀਕ ਠਾਕ ਵਾ?
ਹਾਂ, ਠੀਕ ਠਾਕ ਆ।
ਤੂੰ ਕਦੋਂ ਕਦੀ ਆਈ ਆ?
ਮੈਨੂੰ ਹੋ ਗਿਆ ਡੇਢ ਕੁ ਘੰਟਾ ਹੋਈ ਨਾ, ਤੇ ਤੂੰ ਕਿੱਥੇ ਗਿਆ ਸੀ?
ਅੱਛਾ, ਹੋ ਕਿਤੇ ਨਹੀਂ, ਉਹ ਫੋਨ ਆ ਗਿਆ ਯਾਰ ਦੋਸਤ ਦਾ ਤੇ ਮੈਂ ਸੁਣਦਾ ਸੁਣਦਾ ਬਾਹਰ ਨੂੰ ਚਲ ਗਿਆ।
ਹੂੰ।
ਹਾਂ, ਉਹ ਫਿਰ ਤੁਹਾਨੂੰ ਪਤਾ ਬਾਹਰ ਗਿਆ ਯਾਰਾਂ ਦੋਸਤਾਂ ਲਾਗੇ ਟਾਈਮ ਲੱਗ ਹੀ ਜਾਂਦਾ ਫਿਰ।
ਅੱਛਾ, ਤੇ ਡੇਢ ਘੰਟਾ ਫੋਨ ਤੇ ਲਾਇਆ।
ਇੱਥੇ ਖੜੇ ਜੇ, ਆਓ ਅੰਦਰ ਜਾ ਕੇ ਗੱਲ ਕਰਦੇ ਆ, ਆ ਜਾਓ।
ਅੱਛਾ ਅੱਛਾ। ਨਾ ਮੇਰੀ ਗੱਲ ਸੁਣ, ਇੱਧਰ ਆ ਹਾਂ। ਤੂੰ ਕਦੋਂ ਕਦਾ ਮੰਮੀ ਦੇ ਅੱਗੇ ਬੋਲਣ ਡੈ ਪਿਆ ਵਾ?
ਕੀ ਗੱਲ ਹੋਈ ਭੈਣ?
ਤੈਨੂੰ ਪਤਾ ਹੀ ਨਹੀਂ ਹੈ ਘਰ ਦੇ ਵਿੱਚ ਕੀ ਹੋਇਆ ਵਾ।
ਅੱਛਾ ਭੈਣ, ਮੰਮੀ ਨੇ ਆਉਂਦਿਆਂ ਤੈਨੂੰ ਰਿਪੋਰਟ ਦੇਤੀ ਆ?
ਤੇ ਹੋਰ ਉਹਨੇ ਦੇਣੀ ਨਹੀਂ ਸੀ?
ਉਹ ਭੈਣ ਸਾਡੇ ਸਾਰੀਆਂ ਗੱਲਾਂ, ਕੁਝ ਨਹੀਂ ਹੋਇਆ, ਆ ਬਹਿ ਕੇ ਅੰਦਰ ਚਾਹ ਪੀਨੇ ਆ।
ਨਹੀਂ, ਮੇਰੀ ਗੱਲ ਸੁਣ, ਆਹੋ ਮਾਂ ਵਾ ਜਿਹਨੇ ਤੁਹਾਨੂੰ ਨਿੱਕਿਆਂ ਨੂੰ ਪਾਲ ਪੋਸ ਕੇ ਵੱਡੇ ਕੀਤਾ ਵਾ ਤੇ ਐਡੇ ਵੱਡੇ ਰਾਜਿਆਂ ਵਾਂਗੂ ਬਣਾਇਆ ਵਾ, ਠੀਕ ਹੈ ਨਾ? ਤੇ ਉਹਦੀ ਕਦਰ ਕਰਨੀ ਸਿੱਖੋ। ਉਹ ਜਿਹੜੀਆਂ ਕੱਲ੍ਹ ਆਉਂਦੀਆਂ ਨਾ, ਉਹਨਾਂ ਦੇ ਮਗਰ ਨਾ ਲੱਗੋ ਵੀ।
ਉਹ ਭੈਣ ਇਹੋ ਜੀ ਕੋਈ ਗੱਲ ਨਹੀਂ ਹੈਗੀ, ਮੈਂ ਮੰਮੀ ਨੂੰ ਸਿਰਫ ਇੰਨਾ ਕਿਹਾ ਵਾ ਵੀ ਮੰਮੀ ਡਾਕਟਰ ਨੇ ਉਹਨੂੰ ਰੈਸਟ ਦੱਸੀ ਆ, ਤੇ ਮੰਮੀ ਜਾਂਦੇ ਜਾਂਦੇ ਉਹਨੂੰ ਲੀੜੇ ਦੇ ਗਏ ਤੇ ਉਹ ਲੀੜੇ ਭਾਰੇ ਸੀ ਸਾਰੇ ਜਿਹੜੇ ਮਤਲਬ ਧੋਣ ਵਾਲੇ, ਤੇ ਰੀਟਾ ਕਿਤੇ ਕੰਮ ਤੇ ਨਾ ਆਈ ਤੇ ਉਹਨੇ ਧੋ ਦਿੱਤੇ। ਤੇ ਮੈਂ ਇੰਨਾ ਮੰਮੀ ਨੂੰ ਕਿਹਾ ਵੀ ਉਹਨੂੰ ਰੈਸਟ ਮਤਲਬ ਦੱਸੀ ਸੀ ਤੇ ਤੁਸੀਂ ਨਾ ਮਤਲਬ ਕਰੋ, ਦਵਾਈ ਚੱਲਦੀ ਆ। ਤੇ ਮੰਮੀ ਨੇ ਇੰਨੀ ਗੱਲ ਮੈਂ ਕਹੀ ਤੇ ਮੰਮੀ ਗੁੱਸਾ ਕਰਕੇ ਬਹਿ ਗਏ।
ਨਹੀਂ,
ਦੱਸੋ ਇਹਦੇ ਵਿੱਚ ਕੋਈ ਹੈ ਗੱਲ ਮਤਲਬ ਗੁੱਸਾ ਕਰਨ ਵਾਲੀ?
ਤੇ ਮੇਰੀ ਗੱਲ ਸੁਣ, ਤੂੰ ਵੀ ਗੱਲ ਸੁਣ ਲੈ ਮੇਰੀ ਹੁਣ। ਵੀ ਆਹ ਵੇਖ, ਘਰਾਂ ਦੇ ਜਿਹੜੀਆਂ ਜਨਾਨੀਆਂ ਦੇ ਕੰਮ ਜਨਾਨੀਆਂ ਨੇ ਕਰਨੇ ਆ। ਸਾਡੇ ਘਰਾਂ 'ਚ ਵੀ ਲੱਗੀਆਂ ਕੰਮ ਵਾਲੀਆਂ, ਪਰ ਇਹ ਥੋੜਾ ਸਾਰਾ ਕੰਮ ਹੀ ਉਹਨਾਂ ਤੇ ਸੁੱਟ ਸੁੱਟੀਏ ਵੀ ਉਹਨਾਂ ਨੂੰ ਵੀ ਪਿੱਛੇ ਕੰਮ ਹੁੰਦੇ ਆ, ਉਹਨਾਂ ਨੇ ਵੀ ਕੋਈ ਦਿਨ ਤਿਉਹਾਰ ਵੇਖਣਾ ਹੁੰਦਾ। ਜ਼ਰੂਰੀ ਨਹੀਂ ਵੀ ਸਾਡੇ ਘਰਾਂ 'ਚ ਹੀ ਲਮਕੀਆਂ ਰਹਿਣ ਵੀ, ਠੀਕ ਆ ਨਾ? ਤੇ ਇਹਨੂੰ ਇਹ ਨਹੀਂ ਵੀ ਪਟਰਾਣੀ ਬਣਾ ਕੇ ਰੱਖਣਾ, ਮਗਰੋਂ ਕੰਮ ਕਰਦੀ ਆਈ ਉਹ।
ਭੈਣ ਕੱਪੜੇ 2 ਦਿਨ ਬਾਅਦ ਚ ਵੀ ਧੁੱਪ ਸਕਦੇ ਸੀ, ਡਾਕਟਰ ਨੇ ਕਿਹਾ ਵਾ ਵੀ ਨਹੀਂ ਭਾਰਾ ਕੰਮ ਕਰਨਾ, ਤੇ ਇੱਕ ਬੰਨੇ ਮੰਮੀ ਕਹੀ ਜਾਂਦੇ ਆ ਵੀ ਸਾਨੂੰ ਘਰ ਦਾ ਵਾਰਸ ਚਾਹੀਦਾ ਵਾ, ਡਾਕਟਰ ਦੀ ਸਲਾਹ ਨਾਲ ਹੀ ਚੱਲਣਾ ਆਪਾਂ।
ਮੇਰੀ ਗੱਲ ਸੁਣ, ਹੁਣ ਹੀ ਡਾਕਟਰ ਡਾਕਟਰ ਹੋਣ ਡੈ ਪਿਆ, ਪਹਿਲਾਂ ਕਿਹੜੇ ਡਾਕਟਰ ਹੁੰਦੇ ਸੀ? ਹੈਂ, ਇੰਨਾ ਵੀ ਨੀ ਰੈਸਟ ਜ਼ਿਆਦਾ ਦਈਦਾ ਹੁੰਦਾ, ਇੰਨਾ ਵੀ ਨੀ ਫੁੱਲਾਂ ਦੇ ਵਾਂਗੂ ਰੱਖੀਦਾ ਉਹਨਾਂ ਨੂੰ। ਕੰਮਕਾਰ ਕਰਦੀਆਂ ਚੰਗੀਆਂ ਲੱਗਦੀਆਂ ਵਾ, ਜਦੋਂ ਰੱਬ ਨੇ ਸੁਣਨੀ ਆਪੇ ਸੁਣ ਲੈਣੀ ਆ।
ਤੇ ਫਿਰ ਭੈਣ ਇਹ ਗੱਲ ਤੇ ਮੈਂ ਮੰਮੀ ਨੂੰ ਸਮਝਾਉਣਾ, ਫਿਰ ਮੰਮੀ ਨੂੰ ਕਹਿ ਕਾਹਲੇ ਨਾ ਪਵੇ, ਅਜੇ ਸਾਲ ਨਹੀਂ ਹੋਇਆ ਵਿਆਹ ਨੂੰ ਤੇ ਫਿਰ ਕਹੀ ਜਾਂਦੇ ਉਹਨੂੰ ਵੀ ਮਤਲਬ ਸਾਨੂੰ ਵਾਰਸ ਚਾਹੀਦਾ, ਵਾਰਸ ਚਾਹੀਦਾ, ਜਾਂ ਫਿਰ ਇਹ ਵੀ ਥੋੜੀ ਵੇਟ ਕਰ ਲੈਣ।
ਤੂੰ ਵੀ ਕਾਹਲਾ ਘੱਟ ਪਿਆ ਕਰ।
ਇਦਾਂ ਕਰਦੇ ਭੈਣ, ਉਹਦੀ ਦਵਾਈ ਬੰਦ ਕਰਾ ਦਿੰਨੇ ਆ ਤੇ ਫਿਰ ਕੰਮ ਕਰਾ ਲੈਣ ਉਹ ਕੋਲ। ਨਾਲੇ ਭੈਣ ਮੈਂ ਤੈਨੂੰ ਦੱਸਿਆ ਮੰਮੀ ਨੇ ਕਿੱਡੀ ਵੱਡੀ ਗੱਲ ਕਹਿਤੀ ਵੀ ਤੂੰ ਇਹ ਦੂਜਾ ਵਿਆਹ ਕਰਾ ਲਾ ਇਹ, ਤੇ ਜੇ ਹੁਣ ਉਹ ਗਰੀਬ ਘਰ ਦੀ ਲਿਆਂਦੀ ਆ ਤੇ ਉਹਨੂੰ ਕਿੱਥੇ ਧੱਕਾ ਦੇ ਦਈਏ ਆਪਾਂ? ਇਹ ਸਾਨੂੰ ਚੰਗੇ ਲੱਗਦੇ ਕੰਮ? ਤੁਸੀਂ ਦੱਸੋ, ਸਾਨੂੰ ਵੇਖਣਾ ਚਾਹੀਦਾ ਨਾ ਵੀ ਅੱਜ ਸਾਡੇ ਵਿਆਹ ਨੂੰ ਟਾਈਮ ਕਿੰਨਾ ਕੁ ਹੋਇਆ ਵਾ। ਲੋਕੀ ਤੇ 10-10 ਸਾਲ ਤੱਕ ਮਤਲਬ ਇੰਤਜ਼ਾਰ ਕਰਦੇ ਇਸ ਗੱਲ ਦਾ, ਤਾਂ ਜੇ ਸਾਡੇ ਵਿਆਹ ਨੂੰ ਤੇ ਸਾਲ ਹੀ ਮਸਾਂ ਹੋਣ ਤੇ ਆਇਆ ਵਾ ਤੇ ਮੰਮੀ ਕਾਹਲੇ ਪਈ ਜਾਂਦੇ ਬਸ। ਤੂੰ ਆਪਣੇ ਤੇ ਲਾ ਕੇ ਸੋਚ ਲਾ, ਉਹ ਵੀ ਤੇਰੇ ਵਰਗੀ ਆ ਨਾ। ਜੇ ਚਲੋ ਤੇਰੀ ਪਰਮਾਤਮਾ ਨੇ ਜਾਂਦਿਆਂ ਸੁਣ ਲਈ ਆ, ਜੇ ਨਾ ਮਤਲਬ ਸੁਣਦਾ ਪਰਮਾਤਮਾ ਤਾਂ ਤੇਰੇ ਸਹੁਰੇ ਤੇਰੇ ਨਾਲ ਧੱਕਾ ਕਰਦੇ ਤੇ ਸਾਡੇ ਤੇ ਕੀ ਬੀਤਦੀ।
ਤੂੰ ਮੇਰੀ ਗੱਲ ਛੱਡ, ਮੇਰੀ ਤੇ ਕਿਸਮਤ ਮੇਰੇ ਨਾਲ, ਰੱਬ ਨੇ ਮੈਨੂੰ ਜਾਂਦੇ ਹੀਰੇ ਵਰਗਾ ਪੁੱਤ ਦੇਤਾ। ਤੂੰ ਆਪਣੀ ਕਿਸਮਤ ਵੇਖ, ਤੈਨੂੰ ਲੋਕੀ ਗੱਲਾਂ ਨਹੀਂ ਕਰਦੇ ਬਾਹਰ, ਤੇਰੇ ਯਾਰ ਬੇਲੀ ਨਹੀਂ ਕਹਿੰਦੇ ਵੀ ਮਗਰੋਂ ਵਿਆਹ ਹੋ ਕੇ ਤੇ ਪਿਓ ਬਣ ਗਏ ਆ। ਤੇਰਾ ਮਨ ਨਹੀਂ ਕਰਦਾ ਵੀ ਤੂੰ ਵੀ ਪਿਓ ਬਣੇ, ਬੱਚਿਆਂ ਨੂੰ ਲੈ ਕੇ ਬਾਹਰ ਅੰਦਰ ਫਿਰੇ? ਤੇ ਮੇਰੀ ਇੱਕ ਹੋਰ ਗੱਲ ਸੁਣ ਲਾ, ਅੱਜ ਤੋਂ ਬਾਅਦ ਮਾਂ ਨੂੰ ਨਹੀਂ ਕੁਝ ਕਹਿਣਾ। ਉਹ ਕੱਲ ਆਉਣ ਡਈ ਤੇ ਤੂੰ ਉਹਦੇ ਮਗਰ ਲੱਗ ਕੇ ਮਾਂ ਨੂੰ ਡਹਿ ਪਿਆ ਕਹਿਣ, ਠੀਕ ਆ ਨਾ? ਮਾਵਾਂ ਨੇ ਕਹਿਣਾ ਹੀ ਹੁੰਦਾ, ਸੱਸਾਂ ਨੇ, ਜਿਹੜਾ ਡੁੱਲਿਆ ਵਿਗੜਿਆ ਹੁੰਦਾ ਉਹ ਤੋਂ ਉਹਨਾਂ ਨੇ ਸਮਝਾਉਣਾ ਹੀ ਹੁੰਦਾ ਉਹਨਾਂ ਨੂੰ, ਠੀਕ ਆ ਨਾ?
ਭੈਣ ਫਿਰ ਮੈਂ ਉਹਨੂੰ ਘਰੋਂ ਕੱਢਦਾ? ਜਿੱਦਾਂ ਮੰਮੀ ਕਹਿੰਦੀ ਵੀ ਹੁਣ ਤੂੰ ਦੂਜਾ ਵਿਆਹ ਕਰਾ ਲਾ, ਦੂਜਾ ਵਿਆਹ ਕਰਾ ਲਾ ਫਿਰ ਮੈਂ।
ਮੇਰੀ ਗੱਲ ਸੁਣ, ਫਿਰ ਜੇ ਮੰਮੀ ਕਹਿੰਦੀ ਆ ਨਾ ਤਾਂ ਹੁਣ ਸਾਲ ਹੋ ਗਿਆ, ਹੁਣ ਉਹਦੇ ਮੂੰਹ ਵੱਲ ਹੀ ਵੇਖੀ ਜਾਣਾ ਵਾ, ਫਿਰ ਤੇ ਇਹ ਕੁਝ ਕਰਨਾ ਹੀ ਪੈਣਾ ਵਾ।
ਚਲੋ ਛੱਡੋ, ਚਲੋ ਆਓ ਚਾਹ ਪੀਓ, ਫਿਰ ਵੇਖਾਂਗੇ ਜੋ ਹੁੰਦਾ।
ਮੈਂ ਤੈਨੂੰ ਸਮਝਾਉਣੀ ਅਜੇ ਵੀ, ਤੇ ਅਜੇ ਵੀ ਹੁਣ ਡਾਕਟਰਾਂ ਦੇ ਰਾਹ 'ਚ ਕਿੰਨੇ ਕੁ ਚਿਰ ਤੁਸੀਂ ਪਏ ਰਹੋਗੇ, ਕਿੰਨਾ ਕੁ ਪੈਸੇ ਦਾ ਉਜਾੜਾ ਕਰਦੇ ਰਹੋਗੇ? ਥੋੜਾ ਜਿਹਾ ਨਾ ਸੋਚੀ ਬਹਿ ਕੇ, ਫੇਰ ਮੈਨੂੰ ਕਹੀਂ ਕੁਝ।
ਮੰਮੀ ਭੈਣ ਫਿਰ ਮੰਮੀ ਨੂੰ ਕਹਾ ਜਿੱਦ ਛੱਡ ਦੇ, ਤੇ ਅਸੀਂ ਡਾਕਟਰਾਂ ਦੇ ਛੱਡ ਦਿੰਦੇ ਜਾਣਾ, ਘਰੇ ਇੱਥੇ ਕਰੀ ਜਾਂਦੇ, ਫਿਰ ਜਦੋਂ ਸੁਣਨੀ ਉਹ ਪਰਮਾਤਮਾ ਨੇ ਆਪੇ ਸੁਣ ਲੂਗਾ।
ਵੇਖ ਲਓ, ਮਰਜ਼ੀ ਕਰੋ।
ਆ ਤੂੰ ਆ ਚਾਹ ਪੀ ਬਹਿ ਕੇ ਅੰਦਰ ਆ ਜਾ, ਫਿਰ ਜਾਣਾ ਹੋਣਾ ਵਾਪਸ, ਮੁੰਡਾ ਉਡੀਕਦਾ ਹੋਣਾ ਵਾ।
ਚੱਲ ਮੰਮੀ ਤੂੰ ਐਵੇਂ ਨਾ ਫਿਕਰ ਕਰ, ਜ਼ਿਆਦਾ ਵਾ ਨਾ ਗੱਲ ਨੂੰ ਬੜਾਵਾ ਦੇ, ਠੀਕ ਆ ਨਾ? ਆਪੇ ਕਰੂਗੀ 2-3 ਦਿਨ ਕੰਮ, ਜਦੋਂ ਰੀਟਾ ਨਾ ਆਊਗੀ ਨਾ ਆਪੇ ਨੂੰ ਕਰਨਾ ਪੈਣਾ ਵਾ। ਤੇ ਨਾਲੇ ਮੇਰੀ ਗੱਲ ਸੁਣ, ਭਾਂਡੇ ਤੂੰ ਨਹੀਂ ਕੁਝ ਵੀ ਧੋਣੇ ਧਾਣੇ, ਆਪੇ ਧੋਊਗੀ। ਕੀ ਗੱਲ ਇਹਨੂੰ ਨਾ ਪਤਾ ਲੱਗੂ ਕਿ ਮੈਂ ਕੋਈ ਸਫਾਈ ਕਰਨੀ ਆ? ਕਿੰਨਾ ਕੁ ਚਿਰ ਕੰਮ ਵਾਲੀਆਂ ਤੇ ਰਹੂਗੀ ਇਹ?
ਚੱਲ ਚੰਗਾ ਫਿਰ ਧਿਆਨ ਨਾਲ ਜਾਵੀਂ ਹੁਣ।
ਕੋਈ ਨਹੀਂ, ਮੈਂ ਚੱਲ ਜਾਣਾ ਵਾ ਤੇ ਤੁਸੀਂ ਫਿਕਰ ਨਹੀਂ ਕਰਨਾ।
ਆਹੋ ਆਹੋ ਹਾਂ, ਨਹੀਂ ਚੱਲ ਫਿਕਰ ਮੈਂ ਕਾਹਦਾ ਕਰਨਾ, ਚੱਲ ਕੋਈ ਨਹੀਂ, ਜਾ ਤੂੰ ਧਿਆਨ ਨਾਲ।
ਆਹੋ ਚੱਲ ਮੈਂ ਉਹਨੂੰ ਵੀ ਮਿਲਣਾ, ਫਿਰ ਕਹਿਣਾ ਮੈਨੂੰ ਮਿਲ ਕੇ ਨਹੀਂ ਗਈ ਵੀ।
ਅੱਛਾ ਅੱਛਾ।
ਸੋਹਣੀਏ ਚੱਲ ਠੀਕ ਆ, ਮੈਂ ਚੱਲੀ ਆ। ਤੇ ਮੇਰੀ ਗੱਲ ਸੁਣ, ਐਵੇਂ ਨਿੱਕੀਆਂ ਮੋਟੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ, ਘਰਾਂ ਦੇ ਵਿੱਚ ਸੱਸਾਂ ਮਾਵਾਂ ਕਹਿੰਦੀਆਂ ਹੀ ਰਹਿੰਦੀਆਂ ਵਾ, ਠੀਕ ਆ ਨਾ? ਤੇ ਐਵੇਂ ਮਨ ਤੇ ਨਹੀਂ ਲਾਈਦੀ ਹੁੰਦੀ ਵੀ, ਜਿੱਦਾਂ ਉਹ ਕਹਿੰਦੀ ਕਰ ਲਿਆ ਕਰ ਕੰਮ। ਹਾਂ, ਤੇ ਬਹੁਤਾ ਕੰਮ ਵਾਲੀਆਂ ਤੇ ਵੀ ਨਹੀਂ ਰਹੀਦਾ ਹੁੰਦਾ, ਆਪ ਵੀ ਹੱਥ ਲਾ ਲਈਦੇ ਹੁੰਦੇ ਆ, ਠੀਕ ਆ? ਮੈਨੂੰ ਹੁਣ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ।
ਸੋਨੀਆ, ਕਿਉਂ ਅਪਸੈਟ ਹੋਣ ਡੇ ਤੁਸੀਂ? ਯਾਰ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਮੈਂ ਤੇਰੇ ਨਾਲ ਵਾਂ, ਠੀਕ ਆ? ਚੱਲ ਜਿੰਨਾ ਚਿਰ ਮੈਂ ਤੇਰੇ ਨਾਲ ਆ ਨਾ, ਤੈਨੂੰ ਕਿਸੇ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਠੀਕ ਆ?